ਸਾਈਡੇ ਬਾਹ ਇੱਧਰ ਪੈਣੀ ਹੈ, ਆਹ ਸਾਈਡ ਬਾਹ ਦੇ, ਸਾਈਡ ਬਾਹ ਲੱਗਿਆ ਹੋਇਆ। ਇਹਨੂੰ ਕਹ ਇੱਧਰਲੀ ਸਾਈਡੇ ਬਾਹ, ਮਿੱਟੀ ਪੈਂਦੀ ਉੱਧਰ ਤਾਂ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹ ਚਾਚੇ ਤੁਸੀਂ ਕਹਿੰਦੇ ਆਹ ਹੋਈ ਨਹੀਂ, ਹੋਈ ਨਹੀਂ, ਮੈਨੂੰ ਤਾਂ ਲੱਗਦੀ ਠੀਕ ਹੈ ਯਾਰ ਇਹ ਕਣਕ ਇਹ ਲੈ ਆ ਲੈ।
ਉਹ ਕਣਕ ਠੀਕ ਹੈ, ਇਹ ਬਿਨਾਂ ਰੇਹ ਤੇ ਆ, ਬਿਨਾਂ ਪਾਣੀ ਤੇ ਆ, ਪਾਣੀ ਵੀ ਨਹੀਂ ਲਾਇਆ ਇਹਨੂੰ।
ਬਿਨਾਂ ਪਾਣੀ ਤੇ ਆ। ਹੁਣ ਇਹ ਇੰਨਾ ਕੁ ਫਰਕ ਤਾਂ ਪੈਣੀ ਆ ਵੀ ਬੱਲ ਮਾੜੀ ਮੋਟੀ ਛੋਟੀ ਤਾਂ ਰਹਿਣੀ ਹੋਈ ਦੀ।
ਉਹਦਾ ਰੈਡੀਓ ਆ, ਰੈਡੀਓ ਵੱਲ
ਹੋ ਉਹ ਕਣਕ ਦੀ ਬੱਲ ਛੋਟੀ ਕਰ ਲੂਗੀ ਇਹ। ਪਰ ਆਇਆ ਵੀ ਤੂੰ ਐਂ ਦੇਖ ਲਾ, ਨਾ ਉਹ ਚ ਨਾ ਰੇਹ ਨਾ ਸਪਰੇ ਆ, ਕੁਛ ਨਹੀਂ ਹੈਗਾ।
ਉਹ ਤਾਂ ਹੁਣ ਦੂਏ। ਹਾਂ, ਇਹੋ ਕੁਝ ਨਹੀਂ ਹੈਗਾ।
ਫਿਰ ਇਹਦਾ ਇੰਨਾ ਕੁ ਉਹਦਾ ਕਣਕ ਵਧੀਆ ਫਿਰ ਮੇਰੇ ਹਿਸਾਬ ਨਾਲ।
ਠੀਕ ਹੈ, ਇਹਨੂੰ ਪਾਣੀ ਨੂੰ ਵੀ ਨਹੀਂ ਲਾਇਆ ਆ, ਮੀਂਹ ਦੇ ਪਾਣੀ ਨਾਲੇ ਹੈ।
ਹਾਂ ਆ ਲੈ ਵਧੀਆ ਖੜੀ ਸਾਰੀ ਆ ਵਿੱਚ ਬਾਤ ਸਰੋਂ ਜੀ ਬੱਟੀ ਹੈਗੀ ਨਹੀਂ ਤਾਂ ਬਹੁਤ ਵਧੀਆ ਹੋਣ ਦੀ।
ਮਾਰੂ ਸਮਝ ਲਾ ਤੂੰ ਇਹ।
ਹੋਰ ਇਹ ਸਫਾਈ ਕਰ ਦਿੰਦਾ।
ਹੋਰ
ਹੋਰ ਤੂੰ ਦਿਲ ਛੱਡ ਗਿਆ ਤੂੰ।
ਦਿਲ ਛੱਡ ਗਿਆ। ਸਪਰੇਅ ਕਰ, ਸਪਰੇਅ ਅੱਜ ਫੇਰ ਇਹਦੇ ਸਪਰੇਅ ਫੇਰ ਨਹੀਂ ਹੋਣੀ।
ਫੇਰ ਨਹੀਂ ਇਹ ਚ ਗੜਾਈ ਹੋਣੀ ਦੀ ਪਹਿਲਾਂ ਜਿਹੜੇ ਆਹ ਫੁੱਲ ਫੁੱਲ ਖੜੇ ਆ।
ਹੁਣ ਮੇਰੀ ਗੱਲ ਸੁਣ ਲੈ, ਹੁਣ ਤੂੰ ਮੇਰੀ ਗੱਲ ਹੁਣ ਉਹਨੂੰ ਕਿਆ ਕਰੂੰਗਾ? ਹੁਣ ਆ ਕੁੰਗੀ ਪੈ ਗਈ ਇਹਨੂੰ, ਦੇਖ ਸਮਝ ਲੈ ਹੈ।
ਹਾਂ ਫਿਰ ਇਹਦਾ ਇਲਾਜ ਹੁਣ, ਇਹਦਾ ਇਲਾਜ
ਹੁਣ ਇਹਦਾ ਲਾਇਆ ਸਪਰੇਅ ਨਾ, ਹੁਣ ਸਪਰੇਅ ਕਰਾਂ ਕਿ ਨਾ ਕਰਾਂ, ਤਾਂ ਹੀ ਤੈਨੂੰ ਪੁੱਛਦਾ। ਹਾਂ ਹਾਂ ਹਾਂ
ਜਿਹੜੀਆਂ ਦੇਸੀ ਸਪਰੇਅ ਹੁੰਦੀਆਂ ਆ ਲੱਸੀ ਵਾਲੀਆਂ, ਇਹ ਇਲਾਜ ਹੁੰਦੇ ਇਹਦਾ। ਸਾਲ ਸਾਲ ਪੁਰਾਣੀ ਜਿਹੜੀ ਲੱਸੀ ਪਈ ਇਹਦੀ ਆ, ਉਹ ਸਪਰੇਅ ਬਣਦੀ ਆ ਫਿਰ।
ਹੋਰ ਚੱਲ ਦੇਖੋ,
ਬਾਕੀ ਬਾਈ ਕੋਈ ਵੀਡੀਓ ਦੇਖਦਾ ਬੰਦਾ ਕੋਈ ਦੇਸੀ ਲਾ ਸਾਨੂੰ ਵੀ ਅਸੀਂ ਦੂਈ ਸਪਰੇਅ ਤਾਂ ਕਰਨੀ ਹੈ ਨਹੀਂ ਕਿ ਕੈਮੀਕਲ ਵਾਲੀ ਤਾਂ ਕਰਨੀ ਹੈ।
ਉਹ ਦੱਸਿਓ ਭਾਈ ਵੀ ਕੋਈ ਕਿਹਦਾ ਇਲਾਜ ਗਿਆ ਹੁਣ। ਤੂੰ ਕੈਮੀਕਲ ਤਾਂ ਹੁਣ ਕਰਨੀ ਨਹੀਂ ਤੇ ਪਰ ਇਹਦਾ ਅਸੀਂ ਮਾਰੂ ਰੱਖੀ ਰਹਿੰਦੀ।
ਇਹ ਗੁੰਗੀ ਪੈ ਗਈ ਹੁਣੀ ਚ ਆ ਖੜੀ ਠੀਕ ਆ ਬਾਈ। ਲੈ ਤੁਹਾਨੂੰ ਬਲ ਦਿਖਾਉਣਾ ਜੀ, ਲੈ ਆ ਬਲ ਦੇਖੋ, ਬਲ ਚੈੱਕ ਕਰੋ, ਬਲ ਠੀਕ ਪਈ ਹੋਈ ਹੈ ਇਹਨੂੰ।
ਖੜੀ ਤਾਂ ਠੀਕ ਆ ਯਾਰ। ਹਾਂ, ਹੁਣ ਯਾਰ ਥੱਲੇ ਪੀਲੀ ਹੋ ਗਈ ਆ, ਦੇਖ ਹੇਠਾਂ ਪੈ ਗਈ ਹੁਣ।
ਆ ਕੁੰਗੀ ਵੀ ਹੇਠਾਂ ਪੈ ਗਈ ਇਹਦੇ ਜ਼ਿਆਦਾ ਉਈਓ ਮਾਰੀ ਗਏ। ਪਹਿਲਾਂ ਮੈਂ ਆ ਕੇ ਨਹੀਂ ਦੇਖਿਆ ਬਾਈ ਉਰੇ, ਕਹਿੰਦੇ ਇਹ ਤਾਂ ਗਈ ਕਣਕ, ਗਈ ਕਣਕ।
ਠੀਕ ਆ, ਕਣਕ ਤਾਂ ਠੀਕ ਹੈ।
ਹਾਂ ਉਧਰ ਗੁੱਲੀ ਡੰਡਾ ਖੜਾ ਪਰ ਕਣਕ ਮਾ ਇਹ ਮੈਂ ਹੈ ਨਹੀਂ।
ਉਹ ਦੇਖ ਹੁਣ ਤੂੰ ਮੇਰੀ ਗੱਲ, ਇਹਦੇ ਕਿਹੜਾ ਉਹ ਪਰਲਾ, ਇਹਦਾ ਮਾੜਾ ਮੋਟਾ ਨਿਕਲਣਾ ਹੀ ਹੈ।
ਆ ਗੁੱਲੀ ਡੰਡਾ ਕਿੱਥੇ ਆ ਗਿਆ ਹੁਣ? ਹਾਂ ਹਾਂ,
ਇੰਨਾ ਕੁ ਤਾਂ ਇਹਦੇ ਵੀ ਹੈਗਾ ਯਾਰ।
ਇੰਨਾ ਨਹੀਂ ਹੈਗਾ ਉਹ ਚੀਜ਼ ਚ।
ਇਹਦੇ ਮੈਂ ਆਏ ਨਹੀਂ ਹੈਗਾ, ਇਹਦੇ ਮੈਂ ਆਪਾਂ ਨੇ ਕਣਕ ਬੀਜੀ ਨਹੀਂ ਨਾ ਧਾਨ ਲਾਏ ਇਹਦੇ ਮੈਂ, ਇਹ ਤਾਂ ਸਾਫ਼ ਪਿਆ ਤਾਂ ਇਦਾਂ ਹੀ
ਇਹ ਗੁੱਲੀ ਡੰਡਾ ਕਿੱਥੇ ਹੁੰਦਾ ਚ?
ਹੈ।
ਗੁੱਲੀ ਡੰਡਾ ਕਿਤੇ ਕੌਣ ਕਿੱਥੇ ਤੇ?
ਉਹ ਗੁੱਲੀ ਡੰਡਾ ਦਾ ਮੇਰੀ ਗੱਲ ਸੁਣ ਲੈ, ਜੇ ਇੱਧਰ ਮੀਂਹ ਪੈ ਗਿਆ ਦੂਏ ਦੇ ਖੇਤ ਮਤੇ ਆ ਵੜਦਾ ਇਹ ਸਾਲਾ, ਸਮਝਿਆ?
ਹੂੰ
ਹੁਣ ਸਰੋਂ ਕਿੱਥੇ ਤੇ ਆ ਜਾਂਦੀ ਹੈ?
ਆਹ ਸਰੋਂ ਲਾਈ ਜਿਹੜੀ
ਸਰੋਂ 5 ਸਾਲ ਬਾਅਦ ਜੰਮੇ ਆਉਂਦੀ ਹੈ ਖੇਤ ਮਾ, ਐਂ ਹਿਸਾਬ ਲਾ ਲਾ ਤੂੰ।
ਮਿੱਟੀ ਪਈ ਰਹਿੰਦੀ ਆ।
ਨਾਲੇ ਸਾਲੀ ਪ੍ਰਸਾਦ ਪੈ ਲੈਣੀ, ਸਭ ਕੁਝ ਹੋਲਾ ਵੀ ਇਹਦਾ ਬੀਜ ਨਾ ਜੇ ਪਾਣੀ ਮੈਂ ਰੱਖ ਸਾਲਾ ਖਰਾਬ ਹੋ ਜਾਂਦਾ ਸਰੋਂ ਦਾ ਬੀਜ।
ਹੂੰ
ਇਹ ਦੇਖ ਲੈ ਸਾਲੀ ਖੇਤ ਮਾ ਫੇਰ ਜੰਮੇ ਆਉਂਦੀ ਹੈ।
ਪਤਾ ਨਹੀਂ ਕਿਹੜੇ ਹਿਸਾਬ ਨਾਲ ਆਉਂਦੇ ਆਲੇ ਆਲੇ ਤੇ।
ਬਾਕੀ ਬਾਈ ਪ੍ਰਯੋਗ ਕੋਈ ਫੇਰ ਪੂਰ ਨਹੀਂ ਹੈਗਾ ਇਹਦਾ, ਅਸੀਂ ਗੌਰ ਨਹੀਂ ਕਰੀ ਹੈਗੀ। ਆ ਆਪਣੀ ਦੇਸੀ ਕਣਕ ਵਾਲੀ ਜਿਹੜੀ ਬਿਨਾਂ ਰੇਹ ਸਪਰੇਅ ਵਾਲੀ ਆ, ਵੀ ਮੁੱਦਾ ਠੀਕ ਆ ਇਹ ਬਾਈ, ਥੋੜੀ ਜਿਹੀ ਗੌਰ ਕਰਨੀ ਪੈਣੀ ਇੱਕ ਮਾੜਾ ਜਿਹਾ, ਥੋੜੀ ਜਿਹੀ ਇੱਕ ਨੌਲੇਜ ਚੱਲਣਾ ਪੈਣਾ ਵੀ ਜਿਹੜੀਆਂ ਦੇਸੀ ਰੇਹਾਂ ਸਪਰੇਹਾਂ ਜਿੱਕਣਾ ਆਹ ਆਪਾਂ ਇੱਕ ਵਾਰ ਆਪਾਂ ਕਹਿੰਦੇ ਹੁੰਦੇ ਵੀ ਆਹ ਲੱਸੀ ਨੂੰ ਸਾਫ ਸਾਫ ਪਰ ਰੱਖਦੇ, ਛਮਾਹੀ ਰੱਖਦੇ, ਵੀ ਇੱਕ ਤਾਂ ਕੀਟਨਾਸ਼ਕ ਬਣ ਜਾਂਦਾ ਏ।
ਨਾ ਠੀਕ ਹੈ। ਨਾ ਉਹ ਹੁੰਦਾ ਗੱਗੇ ਮੇਰੀ ਗੱਲ ਸੁਣ ਲੈ, ਆਪਣੀ ਧਰਤੀ ਇਹੀ ਜੀ ਹੈ, ਪੰਜਾਬ ਦੀ ਧਰਤੀ ਸਮਝ ਲੈ ਤੂੰ, ਜਿਹੜਾ ਕੋਈ ਮਰਜ਼ੀ ਬੀਜਦੇ ਉਹੀ ਕੁਛ ਹੁੰਦਾ, ਸਮਝਿਆ ਗੱਲ?
ਹਾਂ ਹਾਂ ਹਾਂ।
ਹੁਣ ਜਿਹੜੀ ਆ ਹੁਣ ਨਸ਼ੇ 'ਤੇ ਲੱਗੇ ਵਾ, ਹੌਲੀ ਹੌਲੀ ਛੁੱਟਣੀ ਆ ਤਾਂ ਬਾਈ, ਉਹ ਵੀ ਗੌਰਮੈਂਟ ਛਡਾ ਸਕਦੀ, ਉਹ ਨਹੀਂ ਛੁੱਟਣੀ ਆ।
ਨਾ ਯਾਰ, ਹਾਂ ਜੇ ਗਵਰਨਮੈਂਟ ਸਟ੍ਰਿਕਟ।
ਜੇ ਗੌਰਮੈਂਟ ਚਾਹਵੇ ਨਾ ਵੀ ਸਪਰੇਅ ਕਰਨੀ ਉਹ ਨਹੀਂ, ਰੇਟ ਮਿਲੇ ਫੁੱਲ ਤਾਂ ਛੁੱਟੂਗੀ, ਨਹੀਂ ਨਹੀਂ ਛੁੱਟ ਸਕਦਾ ਨਸ਼ਾ ਖੇਤੀ ਦਾ, ਸਮਝਿਆ ਗੱਲ?
ਹੂੰ ਹੂੰ।
ਰੇਟ ਦਮਨ ਦੇਣ ਜ਼ਿਮੀਦਾਰ ਨੂੰ ਫੁੱਲ ਵੀ ਭਾਈ ਨਾ ਤੁਸੀਂ ਸਪਰੇਅ ਕਰਨੀ ਨਾ ਰੇ ਪਾਉਣਾ ਹੈ।
ਯਾਰ ਮੇਰੀ ਸੁਣ ਗੱਲ, ਅੱਜ ਦਾ ਦੇਖ ਇੱਧਰ ਔਸਤ ਕੱਢ ਲਵੇਂ, ਦੇਖ ਮੰਨ ਲਾ ਵੀ ਅੱਜ ਦੀ ਜਿਹੜੀ ਰੇਹਾਂ ਸਪਰੇਆਂ ਵਾਲੀ ਕਣਕ ਹੈ ਉਹ ਹੁੰਦੀ 20 ਕੁਇੰਟਲ, ਠੀਕ ਆ, ਜਿਹੜੀ ਰੇਹ ਤੇ ਬਿਨਾਂ ਉਹ ਹੁੰਦੀ 10 ਕੁਇੰਟਲ।
ਹਾਂ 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 ਹਾਂ, ਹੋਰ ਕੀ ਆ?
ਔਸਤ ਕੱਢ ਲਈ, ਅੱਧੋ ਅੱਧਾ ਫਰਕ ਪੈ ਗਿਆ।
ਦੇਖ ਆਪਣੇ ਦੇਖ ਅੱਧੋ ਅੱਧਾ ਪੈ ਗਿਆ,
ਹੁਣ ਰੇਟ ਕਿਆ ਕਣਕ ਦਾ? ਤੇ 2300 ਰੁਪਏ ਕੁਛ ਰੇਟ ਆ, 2500 ਰੇਟ ਆ, ਮੰਨ ਲਾ 2500 ਰੇਟ ਆ ਕਣਕ, ਉਹਦਾ 5000 ਰੇਟ ਕਰ ਦੇਵੇ, ਦੁੱਗਣੀ ਹੋ ਗਈ, ਉਦੋਂ ਦੁੱਗਣੀ ਘਟ ਗਈ, ਦੁੱਗਣੀ ਵੱਧ ਗਈ, ਆਪਾਂ ਨੂੰ ਕਿੱਲੇ ਦਾ ਹਿਸਾਬ ਬਰਾਬਰ ਪੈ ਗਿਆ।
24 2500 ਹੈ, 2500 ਦੇ ਘੱਟ ਹੈ ਮਾੜਾ ਜਿਹਾ ਮੋਟਾ ਜਿਹਾ। ਹਾਂ ਬਸ ਦੁੱਗਣੀ ਮੰਨ ਚੱਕ ਉਹਨੂੰ। ਹਾਂ ਬਸ ਆ ਤਾਂ ਇਹ ਜ਼ਮੀਨ ਦਾ ਛੁੱਟਣਾ ਹੈ, ਦਵਾਇਆ ਖੜਾ ਤਾਂ ਛੁੱਟਣਾ।
ਹਾਂ ਜਾਂ 2-4 ਹਜ਼ਾਰ ਇੱਧਰ ਤੋਂ ਕਰ ਲਵੇ, ਸਾਡਾ ਦੂਆ ਖਰਚਾ ਬਚਣਾ, ਰੇਹਾ ਸਪਰੇ ਖਰਚਾ ਪੈਣਾ ਆਪਣਾ ਕਿੰਨਾ, 3-4 ਹਜ਼ਾਰ ਰੁਪਇਆ ਰੇਹਾ ਖਰਚਾ ਪੈਣਾ ਆਪਣਾ ਕਿੱਲੇ ਦਾ।
ਹਾਂ ਆਹੋ ਦੇਖ ਇੱਥੇ ਜੁਆਇਨ ਲਾ ਲਾ, ਆਪਣੇ ਜੁਆਇਨ ਵੀ ਹੁੰਦੀ, ਸੋਏ ਲਾ ਲਾ, ਸੋਏ ਵੀ ਹੁੰਦੇ ਆ, ਸੌਂਫ ਲਾ ਲਾ, ਸੌਂਫ ਹੁੰਦੀ ਹੈ।
ਹੂੰ। ਮੂੰਗਫਲੀ ਲਾ ਲਾ, ਇਹ ਮੂੰਗਫਲੀ ਪਾਉਂਦੀ ਸੀ
ਹੈ ਮੂੰਗਫਲੀ ਬਹੁਤ ਹੁੰਦੀ ਸੀ ਪਹਿਲਾਂ, ਪਹਿਲਾਂ ਮੂੰਗਫਲੀ ਬਹੁਤ ਹੁੰਦੀ ਸੀ, ਸਮਝਿਆ? ਹੁਣ ਜਿਹੜਾ ਕੋਈ ਮਰਜ਼ੀ ਵੀ ਦੇ ਧਰਤੀ ਆਪਣੀ 'ਚ ਸਭ ਕੁਝ ਹੁੰਦਾ ਹੈ। ਰਹਿੰਦੀ ਕੁਛ ਰਹਿੰਦੀ ਖੂੰਦੀ ਕਸਰ ਸਾਡੇ ਬੂਟਾ ਬਹੁਤ ਹੁੰਦਾ ਬਬੂਲਰ ਦਾ, ਇਹਨੇ ਫੱਟੇ ਚੱਕੇ ਪਏ ਸਾਡੇ, ਜਦੇ ਫਾੜੇ ਸਾਡੀ ਧਰਤੀ ਤਾਂ ਠੰਡੀ ਹੈ ਧਰਤੀ ਇਹ।
ਸਾਡੇ ਕੋਈ ਫਸਲ ਨਹੀਂ ਮਰਦੀ ਹੈਗੀ ਆ, ਚੱਕਰ ਹੈਗਾ। ਹੋਰ ਸਾਰੇ ਏਰੀਆ ਕੋਈ ਘਾਟ, ਮਤਲਬ ਝਾੜ ਘੱਟ ਵੱਧ ਰਹਿੰਦਾ ਸਾਡਾ ਉਹ ਹੈਗਾ, ਪਰ ਉਹ ਫਸਲ ਸਾਰੀ ਹੁੰਦੀ ਆ।
ਸਾਰੀ ਹੁੰਦੀ ਆ ਬਾਈ, ਫਸਲ ਸਾਰੀ ਹੁੰਦੀ ਆ।
ਇੱਕਣਾ ਕਈ ਜਗ੍ਹਾ ਇਹ ਬੂਟਾ ਹੁੰਦਾ ਹੀ ਨਹੀਂ, ਕੱਟ ਤਾਂ ਪੂਰਾ ਹੁੰਦਾ।
ਵਾਹ, ਉੱਥੇ ਦੱਸ ਮੈਨੂੰ ਕਿਹੜਾ ਰੇਹ ਸਿੱਟਿਆ ਪਿਆ ਜਿਹੜੇ ਸਮਾਨ ਇਹਦੇ ਮੈਂ ਕੋਈ ਯੂਰੀਆ ਨਹੀਂ, ਕੋਈ ਕੁਛ ਨਹੀਂ, ਜਿਹੜਾ ਆਪਣਾ ਖਾਣੇ ਨੂੰ ਸਮਾਨ ਲਾਇਆ ਪਿਆ।
ਹੂੰ ਹੂੰ।
ਦੇਖ ਤਾਂ ਸੋਏ ਕਿੱਡੇ ਕਿੱਡੇ ਖੜੇ, ਬੰਦੇ ਤੋਂ ਉੱਚੇ ਖੜੇ ਆ। ਹੈ ਆ ਸੋਏ ਆ ਬੰਦੇ ਤੋਂ ਉੱਚੇ ਖੜੇ, ਦੇਖ ਲੈ ਤੂੰ,
ਆਹ ਦੇਖ ਲੈ, ਆਹ ਲੈ ਕਿਆ ਪਾਇਆ ਉਰੇ।
ਲੈ ਦੇਖ, ਇਹਦੇ ਕੁਛ ਨਹੀਂ ਪਾਇਆ, ਦੇਖ ਲੈ ਤੂੰ, ਨਾ ਯੂਰੀਆ ਇੱਕ ਪਾਣੀ ਲਾਉਂਦੇ ਆ।
ਹੂੰ। ਆਹ ਸਾਰੇ ਬਈ ਕੋਈ ਬੀਜੀ ਵੀ ਆ ਤੇ
ਦੇਖ ਲੈ ਸੋਏ ਮੇਰੇ ਜਿਹੜੇ ਜਿਹੜੇ ਸੋਏ ਆ, ਲੈ ਦੇਖ ਲੈ, ਲੈ ਦੇਖ ਤਾਂ। ਹੈਂ ਆਪਾਂ ਇਹ ਚੀਜ਼ਾਂ ਕਿਤੇ ਜਾਂਦੇ ਨਹੀਂ, ਹੋਰ ਕੁਛ ਨਹੀਂ ਹੈਗਾ। ਸੌਂਫ ਲਾ ਲੈ, ਸੌਂਫ ਵੀ ਹੁੰਦੀ ਹੈ।
ਐਮਐਸਪੀ ਨਾ ਮਿਲਦੀ, ਐਮਐਸਪੀ ਮਿਲਦੀ ਨਾ, ਪਰ
ਹੈ ਰੇਟ ਦਾ ਬਥੇਰਾ ਏ, ਰੇਟ ਤਾਂ ਬਥੇਰਾ ਇਹਨਾਂ ਦਾ।
ਤਾਂ ਨਹੀਂ ਜਾਂਦੇ। ਰੇਟ ਦਾ ਚੱਕਰ ਹੋਰ ਯਾਰ, ਰੇਟ ਦਾ ਚੱਕਰ ਹੋਰ ਹੈ, ਐਮਐਸਪੀ ਚੱਕਰ ਹੋ ਜਾ ਜਦ ਸਾਡੀ ਨਿਕਲਣੀ ਆ ਇਹ, ਜਦ ਕੋਈ ਨਹੀਂ ਮੰਨਣਾ।
ਚੱਕਰ ਪਤਾ ਕਿਆ ਹੈ ਤੈਨੂੰ ਮੈਂ ਹੁਣ, ਉਹ ਇਹਦਾ ਨਾ ਉਹ ਕੰਮ ਹੋ ਗਿਆ।
ਰੇਟ ਹੁੰਦਾ ਆਊਟ ਆਫ ਸੀਜ਼ਨ ਜਾ ਕੇ ਕੋਈ ਫਸਲ ਦਾ। ਹੂੰ
ਅੱਗੇ ਪਸੀਨਾ 'ਚ ਬੱਟਾਂ ਪਾ ਕੇ ਬੱਟਾਂ 'ਤੇ ਸੋਏ ਬੀਜ ਦਿੰਦੇ ਤੇ, ਹੈ ਫਿਰ ਵੱਢ ਲੈਂਦੇ ਤੇ ਝੋਲੀ ਮਾਰ ਕੇ ਉਹਨਾਂ ਨੂੰ ਵੱਢ ਕੇ ਅੰਦਰ ਘਰਾਂ ਸੁਕਾ ਕੇ ਕੁੱਟ ਲੈਂਦੇ ਤੇ।
ਹੂੰ ਹੂੰ।
ਹੁਣ ਫਿਰ ਮੇਰੇ ਤੇ ਖੜਾ ਕਹੇ ਹੋ ਜਾਂਦਾ ਫਿਰ ਕਹਿੰਦਾ ਕਹੇ ਦੇ ਤੂੰ
ਕਹਿ ਦੇ ਤੂੰ ਹੂੰ
ਅੱਗੇ ਵੀ ਮੰਨ ਕੇ ਚੱਲ ਸਾਡੀ ਮਾਤਾ ਰਾਈ, ਉਹਨਾਂ ਨੇ ਦੇਖਣਾ ਵੀ ਹੁਣ ਸੋਏ ਵੱਢ ਲਏ, ਵੀ ਸੋਏ ਪੱਕੇ ਵੇ ਆ, ਝਾੜੂਗੇ ਹੁਣ।
ਹੂੰ
ਉਹਨਾਂ ਨੇ ਛਿੱਟਾ ਛਿੱਟਾ ਵੱਢ ਲੈਣਾ, ਜਿਕੜਾ ਪੱਕ ਗਿਆ ਆਹ ਵੱਢ ਲਈ ਜਾਣਾ।
ਹੂੰ ਹੂੰ ਹੂੰ।
ਹੁਣ ਤਾਂ ਕੋਈ
ਕੰਮ ਨਹੀਂ ਕਰਦੇ।
ਕੰਮ ਕਰਦੀਆਂ ਹੈਗੀਆਂ ਸਾਡੀਆਂ ਮਸ਼ੀਨਾਂ ਆ ਕੇ ਕੱਪੜੇ ਧੋਣੇ ਵਾਲੀਆਂ, ਰੋਜ਼ ਇਹ ਕੱਪੜੇ ਮਸ਼ੀਨ ਮਾ ਸੁੱਟ ਦੇਣੇ, ਰੋਜ਼ ਇਹ ਕੱਪੜੇ ਮਸ਼ੀਨ ਮਾ ਸੁੱਟ ਦੇਣੇ।
ਹੂੰ ਹੂੰ ਹੂੰ।
ਉਹ ਆਹ ਜਿਹੜੀ ਗੱਠ
ਰੰਗ ਦੇ ਬੰਦ ਹੈ।
ਉਹ ਗੱਠ ਦਾ ਕੁਛ ਨਹੀਂ, ਤੂੰ ਕਰਦੇ ਸੈੱਟ ਲਾ ਕੇ ਲੜ
ਬਣਾਉਣਾ ਨਾ।
ਨਾ ਕਾ ਬਾਤ ਹੈ ਬੰਦੇ ਹੈ।
ਕੰਮ ਉੱਪਰ ਕਿਆ ਹੋਇਆ ਹੈ?
ਹੋਲੇ ਮੇਲੇ ਚੱਲਿਆ
ਹਾਂ,
ਹਾਂ,
ਹੈ।
ਕਾ ਨੂੰ ਲੇਜ਼ਰ ਕਰਨ ਚੱਲਿਆ। ਸਪਰੇਅ ਕਰਕੇ ਦਾ ਕੱਪੜੇ ਵੀ ਹੋਈ ਪਾਏ ਵੇ ਪੁਰਾਣੇ।
ਮੈਂ ਤਾਂ ਜਿਹੜੇ ਸਾਹਿਬ ਪਾਨਾ ਬਣਾ ਲੱਗ ਮਤਲਬ ਕਿਤੇ ਵਿਆਹ ਨੂੰ ਚੱਲਿਆ ਕਿਤੇ ਨੂੰ।
ਮੈਂ ਨਹਾ ਕੇ ਆਵਾਂ ਪਹਿਲਾਂ, ਚੱਠੇ 'ਚ ਮੋਟਰ ਚੱਲਦੀ ਆ ਉੱਥੇ ਨੂੰ ਕਰਮਜੀਤ ਵਾਲੀ ਸਵਿਮਿੰਗ ਪੂਲ 'ਚ ਨਹਾ ਕੇ ਆ ਕੇ ਫਿਰ ਲੇਜ਼ਰ ਮਾਰ ਕੇ ਆਵਾਂ।
ਤਿਆਰ ਹੋ ਕੇ ਮੁੰਡਾ ਤਾਂ ਨਹਾ ਵੀ ਆਇਆ ਹਾਂ ਕਿਉਂਕਿ
ਫਾਰਮ 'ਚ ਮਾਰਨਾ ਲੇਜ਼ਰ ਜਿਹੜਾ ਆਪਾਂ ਨੇ ਉੱਥੇ ਬਾਇਆ ਨਹੀਂ ਨਵਾਂ ਚੱਲੀਆਂ ਉੱਥੇ।
ਉਹ ਖੜ ਜਾ, ਇੱਧਰ ਨੂੰ ਦੇਖੀ, ਉੱਪਰ ਦਾ ਦੇਖ ਲੈ ਇੱਧਰ।
ਆ ਗਈ ਪੇਮੈਂਟ।
ਪੇਮੈਂਟ ਨੂੰ ਦੇਖਦਾ ਦੇਖੋ, ਉਹ ਲੱਤ ਲਾ ਲੈ।
ਬਟੂਆ ਦੇਖ ਸਾਲਾ ਖਾਲੀ ਪਿਆ ਤਾ ਕੱਲ ਦਾ, ਲੈ ਕੋਈ ਰੁਪਈਆ ਨਹੀਂ ਬਟੂਏ 'ਚ। ਲੈ ਬਾਬੇ ਨੇ ਕਿਰਪਾ ਕਰਤੀ, 11,000 ਪਵਾ ਤਾ। ਲੈ ਫੜ, ਆਪਣੇ ਕੋਲੇ ਫੜ ਲਾ ਹੁਣ।
ਇਕੱਠੇ ਹੀ ਬੋਲਦਾ ਬਾਬਾ ਜੀ।
ਲੈ ਫੜਾ ਲੈ।
ਹੁਣ ਬਟੂਏ ਤੇ ਵੀ ਜਾਂਦਾ ਲੱਗਿਆ।
ਇਹਨਾਂ ਦੇ ਸਾਰੇ ਫੋਨਾਂ ਹੀ ਪੈਸੇ ਐ, ਬਟੂਏ ਤੇ ਸਾਨੂੰ ਲੋੜ ਹੈ।
ਓਏ ਵਾਲ ਕਾਹਦੇ ਖਿੱਚਦਾ ਏ?
ਆ ਸਾਨੂੰ ਲੋੜ ਆ ਬਟੂਏ, ਠੀਕ ਨੀ ਬਿੰਦਰ?
ਖਿੱਚ ਬਿੰਦਰ ਵੀ ਤਾਂ ਬਟੂਏ ਵਾਲਾ ਨਹੀਂ ਹੈਗਾ ਇਹ।
ਹੁਣ ਤਾਂ ਫੋਨ ਤੋਂ ਇਹਦੇ 'ਚ ਵੀ ਨਹੀਂ ਹੈਗੇ, ਫੋਨ 'ਚ ਵੀ ਖਤਮ ਹੋ ਗਿਆ
ਉਹ ਫੋਨਾਂ ਨੇ ਵੀ ਬਾਈ ਖਤਮ ਕਰੇ ਵੇ ਆ, ਅੱਧੇ ਦਾ ਖਰਚਾ ਇਹੀ ਵਧਾਇਆ ਵਾ ਚਾਚੇ।
ਹਾਂ,
ਬਹੁਤ
ਫੋਨਾਂ 'ਚ।
ਇਹਦੇ ਮੈਂ ਜ਼ਿਆਦਾ ਸਾਲੇ ਪੈਸੇ ਨਿਕਲਦੇ ਆ ਇਹਦੇ ਵਾਸਤੇ।
ਮਾੜੀ ਚੀਜ਼ ਆ। ਬਹੁਤ ਥੋੜੇ ਬਹੁਤੇ ਥੋੜੀ।
ਹਾਂ
ਜਿਹਦੇ ਲਾ ਦਿੰਨੇ ਆ।
ਪਰ ਐਂ ਦੇਖ ਲੈ ਵੀ ਬਰਕਤ ਵੀ ਬਹੁਤ ਆ ਫਿਰ, ਜਿਹੜੇ ਫੋਨ ਵਾਲਾ ਪੈਸਾ ਖਰਚ ਹੁੰਦਾ ਉਹਦੇ 'ਚ
ਹੋਰ ਹਾਂ ਦੇਖ ਲੈ।
ਭਰੀ ਜਾਂਦਾ ਆਪੇ ਖਾਤਾ।
ਹੈ ਆਪੇ ਕਿੱਥੇ ਦਾ ਭਰਦਾ, ਸਾਡੇ ਤਾਂ ਭਰਦੇ ਨਹੀਂ।
ਚਲੋ ਫਾਲੇ ਤਾਂ ਆਲੀ ਯਾਰ, ਹੁਣ ਬੰਦੇ ਹੈਗੇ ਆ।
ਤੁਸੀਂ ਵਰਤਦੇ ਹੀ ਨਹੀਂ ਹੋਣੇ ਖਾਤੇ ਵਾਲੇ ਪੈਸੇ।
ਹੈ ਰੁਪਈਏ ਨਹੀਂ।
ਪਏ ਪਏ ਖੂਹਾਂ ਦੀਆਂ ਟਿੰਡਾਂ ਨੂੰ ਨਾ ਜੰਗ ਲੱਗ ਜੇ ਕਰਦੀ, ਮੈਂ ਤੁਹਾਨੂੰ ਦੱਸ ਤੇ ਨਾ ਉਹਨੂੰ
ਹਾਂ,
ਤੇਰਾ ਭਾਈ ਆਉਂਦਾ ਉਰੇ ਨੂੰ
ਵਰਤ ਲੈ ਕਰੋ।
ਰੁਪਈਆ ਨਹੀਂ ਹੈਗਾ।
ਹੈ?
ਹਾਂ,
ਹਾਂ, ਸ਼ਾਇਦ ਆਉਂਦਾ।
ਮਾਈਨਸ ਪਏ ਆ ਗੂਗਲ ਪੇ ਵਾਲੇ ਵੀ।
ਬਲਾ ਬਲਾ ਉਹਨੂੰ ਫਾਲੇਦਾਰ ਨੇ।
ਹਾਲੇ ਤਾਂ ਨੂੰ ਕਿ ਹੁਣ ਤਾਂ ਰੇੜੀ ਹੈ ਹੈਗੀ ਹੈ।
ਹਾਂ ਤਾਂ ਲੈ ਸਾਲਾ 2 ਕਿੱਲੋ ਦੇ ਆ।
ਹੈਂ,
ਕਹਿੰਦੇ ਫਾਲੇਦਾਰ ਨੂੰ, ਕਹਿੰਦਾ ਮੈਂ 2 ਕਿੱਲੋ ਦੇ ਆ, ਚੱਕ ਕੇ ਥੱਲੇ ਰੱਖ ਦੇਣਾ।
ਉਧਰ ਤੇ ਹੈ ਬਾਲਟੀ ਦੇ ਦੋ ਸਾਰੇ ਨੇ।
ਆ
ਚੈਨ ਕੁੱਪੀ ਲਿਓ।
ਅੱਜ ਕੱਲ੍ਹ ਸਹਿਜ ਧੱਤੀ ਕਰਾ ਹਾਂ, ਬਣੀ ਨਹੀਂ ਗੱਲ।
ਚੈਨ ਕੁੱਪੇ ਵਾਲੇ ਕੰਮ ਵਾਲਾ
ਕਹਿ
ਚੈਨ ਕੁੱਪੀ ਦੇ ਬਾਅਦ।
ਖੜੇ ਕਰਕੇ ਨਾ ਇਹ ਆਏ ਤਾਰ ਆਏ ਖੜੇ ਕਰਨੇ ਪੈਣੇ ਥੱਲੇ ਹੈ।
ਹਾਂ, ਆ ਨਹੀਂ ਉਤਰਨੇ, ਅੱਜ ਨੁਕਸਾਨ ਹੋ ਜਾਊਗਾ, ਨੁਕਸਾਨ ਹੋ ਜਾਊ।
ਨਹੀਂ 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 ਨਹੀਂ, ਪਹਿਲਾਂ ਤਾਰੇ ਲੱਦੇ ਵੀ ਪਹਿਲਾਂ
ਨਹੀਂ ਹੁੰਦਾ। ਹਾਲੇ ਤਾਂ ਮਿੰਟ ਲੱਗਣਾ ਤਾਰੇ, ਹੁਣ ਤਾਰ ਦੇਣੇ, ਚੁੱਲ ਤਾਰ ਦਈਏ।
ਤਾਰ ਦੇ, ਇੱਕ ਬੰਦਾ ਹੋਰ
ਚਲੋ ਫਿਰ ਤਾਰ
ਸਾਰੇ ਹੀ ਹੈਗੇ।
ਆਉਂਦਾ, ਇਹਦਾ ਭਾਈ ਆਉਂਦਾ।
ਕੌਣ?
ਉਹ ਤਾਂ ਦੇ ਚਮਕੌਰ ਆ।
ਲੈ।
ਮੈਂ ਟਰੈਕਟਰ ਲਿਆਵਾਂ ਕੱਢ ਕੇ 55 ਫਿਰ।
ਕੱਢ ਲੈ ਜੇ ਨਾਲ ਤੇ ਕੱਢ ਲਿਆ
ਉਹ ਫੋਟੋ ਲੈ ਗਈ।
ਨਾ।
ਫੋਟੋ ਚੱਲੂ ਆਇਆ ਅੱਜ ਦੂਆ ਅਰਜਨ ਕਿੱਥੇ ਵੜਨਾ ਵਰੇ ਉੱਥੇ ਨੂੰ ਦੀ
ਅਰਜਨ ਨਹੀਂ ਦੂਆ,
ਕਿੱਥੇ ਨੂੰ ਵੜਨਾ ਹੈ?
ਸਾਲੇ ਇੱਕ ਹੋਰ ਲਿਆਂਦਾ, ਇਹਨੂੰ ਪਤਾ ਹੀ ਨਹੀਂ ਸਾਲੇ ਨੂੰ।
ਇੱਕ ਹੋਰ ਲਿਆਏ।
ਹਲਿਆ ਗੇਟ ਤੇ ਕਿਤੇ ਬੈਂਡ ਕਰਾਤਾ ਸੀ।
ਲੈ ਆਂਦਾ ਇੱਕ ਹੋਰ ਹੈ।
ਹੈਂ, ਸਹਿਜ ਜੋ ਸਾਲਾ ਸਹਿਜ ਜੋ ਤਾਂ ਬੜਕਾ ਹੀ ਮਾਰ ਕੇ ਲੰਘਦਾ ਤਾ, ਲਿਆਂਦਾ ਨਾ ਮੈਂ।
ਹੋਰ ਇਹਨਾਂ ਪਸੰਦ ਆ ਗਿਆ ਅਰਜਨ।
800 ਵਜੇ ਦਾ ਲਿਆਂਦਾ
ਹਾਂ
ਹਾਂ, ਉਧਰ ਤੁਸੀਂ ਬੇਇੱਜ਼ਤੀ ਕਰਦੇ ਤੇ ਤਾਂ ਉਧਰ ਰੂਟਾਵੇਟਰ ਨਹੀਂ ਖਿੱਚਣਾ, ਜਦੋਂ ਖਿੱਚ ਲਿਆ ਨਵਾਂ ਹੀ ਲਿਆਏ।
ਐ ਕਿਹਾ ਭੜਕ ਜੀ ਬਣਾਉਂਦਾ ਰੋਜ਼। ਅਸੀਂ ਕਿਹਾ ਨਵਾਂ ਹੀ ਲਈਏ, ਹੋਰ ਕਿਆ।
ਹੈ
ਹੋਰ ਕਹਿੰਦੇ ਇਹੀ ਪਸੰਦ ਲੋਟ ਆ ਕੰਮ।
ਖਿੱਚ ਲੈਂਦਾ
ਹੋਰ
ਸਾਲਾ ਬੜਕਾ ਹੀ ਮਾਰਦਾ ਤਾ, ਹੁਣ ਲਿਆਂਦਾ ਕੱਲ
ਤੁਸੀਂ ਕਰ ਲੈ ਕੇ ਆਏ ਤੇ
ਸੱਟ ਜੇ ਮਾਰਤਾ ਤਾਂ ਕਹਿੰਦਾ ਦੇਖ ਦੇਖ
ਕੱਲ
ਨਾ
ਬਣਾਇਆ ਮੈਂ।
ਸਾਲਾ ਮੰਨਦਾ
ਕਹਿੰਦਾ ਹਾਂ ਜੇ ਆ ਗਿਆ
ਲੈ ਛੱਤ ਥਲੀ ਫਿਰ ਲਿਆ।
ਚੱਲ ਠੀਕ ਹੈ।
ਕਿੰਨੇ ਕਿੰਨੇ ਦੀ ਆ ਹੁਣ ਅੱਜ?
ਕਾਹਦੀ ਸ਼ਰਤ ਲਾ ਨਾਲ।
ਸ਼ਰਤ ਕਾਹਦੀ? ਕੋਈ ਨਹੀਂ ਸ਼ਰਤ ਹੀ ਹੁੰਦੀ।
ਆ
ਹੁਣ ਲਿਆ ਕੇ ਖੜਾ ਲਾ ਉਰੇ, ਦੇਖਦਾ ਜਾ 2 ਮਿੰਟ ਚ
ਉਹ ਜਾ ਤੂੰ ਗੰਨੇ ਦਾ ਰਸੇ ਪਿਲਾ ਦੀ, ਜਾ ਲੈ ਆ ਕਿਸੇ ਦੇ ਕਢਾਲੀ
ਹੈ।
ਜਾ।
ਬੱਲੇ।
ਚੱਲ ਹਾਂ ਲੈ ਆਉਂਗਾ, ਉਦੋਂ ਤੁਸੀਂ ਗਏ ਨਹੀਂ ਹੈਗੇ ਪਰਸੋਂ ਚੱਲ।
ਤੂੰ ਆਏ ਕਰੀ, ਕੁਛ ਨੀ ਸ਼ਰਤ ਨਹੀਂ ਲਾਉਣੀ, ਕੁਛ ਨਹੀਂ ਲਾਉਣੀ, ਇੱਥੇ ਤੁਰ ਕੇ ਜਾਣਾ ਤੇ ਸੈਲਰ ਸਾਈ ਡੰਡਾ ਚੱਕ ਕੇ ਮੁੜ ਕੇ ਆਉਣਾ।
ਹਾਂ।
ਜਾ, ਠੀਕ ਆ।
10 ਬੰਦ ਤੇ ਬੜਾ ਦਿਲ ਪੱਕਾ ਕਰ ਲੈ,
ਚੋ ਸਾਈਕਲ ਪਰ ਜਾਈ।
ਚੱਲ ਠੀਕ ਆ, ਘਰ ਤੇ ਸਾਈਕਲ ਹੀ ਹੁੰਦਾ ਸੀ
ਚਾਹੇ ਸਾਈਕਲ ਪਰ ਜਾਈਂ।
ਹਾਂ।
ਜ਼ਿਆਦਾ।
ਠੀਕ ਹੈ, ਚੱਲ
ਹਾਂ, ਸਾਈਕਲ ਦੇ ਦੂੰਗਾ ਤੈਨੂੰ।
ਸਾਈਕਲ ਉੱਥੇ ਡੰਡਾ ਚੱਕ ਲਿਆਉਂਗਾ।
ਠੀਕ ਲਾ ਫਿਰ, ਪੱਕਾ ਹੈ।
ਨਾ ਇਹ ਘਰ ਨੂੰ ਲੈ ਜਾ ਯਾਰ, ਨਾ ਤੂੰ ਟਰੈਕਟਰ ਚੱਕ ਲੈ, ਇਹਨੂੰ ਸਾਈਕਲ ਦੇ ਦੇ।
ਹਾਂ ਚੱਲ ਮੈਨੂੰ ਟਰੈਕਟਰ ਦਿਖਾ ਦੇ ਮੇਰੇ,
ਚੱਲ
ਲੈ ਦਿਖਾ ਦੇ ਹੱਥ ਨੂੰ,
ਫਿਰ ਮੈਂ ਸਾਈਕਲ
ਚੱਲ
ਦਿਖਾ ਦੇ,
ਚੱਕ ਲਿਆਉਂਗਾ।
ਲੈ ਲੈ ਵੀ ਲੈ, ਤੁੱਕਾ
ਲੈ
ਚੱਲ, ਤੁਰ
ਲੋਟ ਆ।
ਸਾਈਕਲ ਦੇ ਦੀ ਇਹਨੂੰ, ਇਹਨੂੰ ਸਾਰਾ ਮਖੌਲ ਕਰਦਾ ਸਾ।
ਤੁਰ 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 ਤੁਰ।
ਟਰੈਕਟਰ ਕੋਲੇ ਚਲੇ ਜਾਈ, ਭਈਆਂ ਨੂੰ ਪੁੱਛ ਲਈ ਕਿ ਡੰਡਾ ਕਿੱਥੇ ਇਹਦਾ ਟੌਪਲਿੰਗ।
ਹਾਂ
ਕਿਹੜਾ ਉਹ ਜਿਹੜਾ ਪਿੱਛੇ ਪਾਇਆ ਕਰਦੇ?
ਤਾਂ ਇਹਦਾ ਦੱਸਿਆ ਨਹੀਂ
ਹਾਂ, ਸਵਾਗੇ ਨੂੰ ਪਾਉਂਦਾ ਹੁੰਦਾ।
ਅੱਛਾ।
ਓਏ, ਤਾਂ ਛੱਤ ਲਈ ਲਾ। ਹੁਣ ਤੈਨੂੰ ਤਾਂ ਅਸੀਂ ਫਸਾ ਲਿਆ ਵੀ ਤੂੰ ਵੀ ਆਪਣਾ ਤਾਂ ਡੰਡਾ ਲੈ ਕੇ ਆਉਣਾ ਉੱਥੇ ਤੇ।
ਹਾਂ।
ਹਾਂ, ਜੇ ਨਾ ਹੋਇਆ ਫਿਰ?
ਜੇ ਨਾ ਹੋਇਆ ਟਰੈਕਟਰ ਫੇਰ, ਜੇ ਟਰੈਕਟਰ ਨਾ ਹੋਵੇ ਉੱਥੇ
ਕਿਹੜੇ? ਫਿਰ ਨਾ ਸਹੀ।
ਡੰਡਾ ਤੂੰ ਫੇਰ ਲਈ ਫਿਰ, ਡੰਡਾ ਫੇਰ ਲੈ ਕੇ ਆਈ ਜਾ ਕੇ।
ਜਾਣਾ ਨਹੀਂ ਤੈਂ
ਨਹੀਂ ਜਾਣਾ। ਆਪੇ ਜਾਊਂਗਾ ਗੱਲ, ਆਪੇ ਜਾਊਂਗਾ ਗੱਲ ਮੇਰੇ।
ਜਾਣਾ।
ਡੰਡਾ ਲਈ ਫੇਰ ਨਾ ਫੇਰੂੰਗੇ ਪਾਪਾ।
ਨਹੀਂ ਨਹੀਂ, ਫਿਰ ਇਹ ਗੈਲ ਜਾਊਂਗਾ ਮੇਰੇ।
ਫਿਰ ਦੂਆ ਡੰਡਾ ਲੈ ਆਈ।
ਨਾ ਇਹ ਗੱਲਾਂ ਜਾਊਂਗਾ ਤੂੰ।
ਫਸਣਾ ਤਾਂ ਫੇਰ ਦੋਵੇਂ ਪਾਸੇ ਪੈ ਗਈ ਆ ਪਤਾ। ਇਹੋ ਜਿਹਾ ਦਿਮਾਗ ਵੀ ਨਹੀਂ ਚਾਹੀਦਾ। ਆਪੇ ਫਸ ਗਿਆ, ਦੇਖ ਲੈ।
ਟਰੈਕਟਰ ਦੇਖ ਆ ਦੇ, ਆਹ ਸਿਲੰਡਰ ਦੇਖ।
ਇਹ ਹਾਂ, ਕਿਆ ਲੱਗੀ ਹੋਈ ਹੈ?
ਆਲੇ ਟਾਇਰ ਵੀ 16 ਦੇ, ਪੰਜ ਕਹਿੰਦਾ ਉੱਚਾ ਟਰੈਕਟਰ
ਖੜਾ ਦੇ, ਕੀ ਖੜਾ ਦੇ
ਉਹ ਉੱਚਾ, ਮੈਂ ਨਹੀਂ ਉਤਰ ਸਕਦਾ, ਅੱਡਾ ਬਣਾ ਹੋਇਆ ਟਰੈਕਟਰ।
ਅੱਜ ਅਸੀਂ ਆਏ ਸਿਰਾ ਲਾਉਂਦੇ ਹੁੰਦੇ, ਚੱਲ ਲਾਉਂਦੇ ਫਿਰ।
ਦੇਖ ਲੈ, ਲੱਤ ਉੱਪਰ ਟਪਾਤੀ ਤੇਰੇ।
ਉੱਚਾ ਦੇ ਲੈ ਕਿੰਨਾ।
ਤੈਨੂੰ ਕਿਆ ਕਹਿਣਾ ਮੈਂ?
ਟਾਇਰ ਵੀ 16 ਦੇ ਆ।
ਲੱਤ
ਬਾਪਾ ਟਰੈਕਟਰ ਤਾਂ ਲਿਆਂਦਾ, ਹੈਲੋ, ਟਰੈਕਟਰ ਆਪਾਂ ਨੇ ਲਿਆਂਦਾ 855। ਬਾਹਰ ਚਾਰ ਘੋੜੇ ਲਿਆਉਣੇ, ਤਿੰਨ ਹੀ ਤੇ ਬਾ ਚਾਰ ਲਿਆਉਣੇ ਆ, ਤਿਆਰ ਹੋ ਜਾ।
ਚਾਰ ਲੱਤ ਟਪਾਉਣੀ।
ਮੈਂ ਤੈਨੂੰ ਕਹੀ ਜਾਂਦਾ ਆਪ ਛੱਡ ਦੇ, ਦੇਖ ਲੈ ਆੜੀ ਉੱਧਰ ਇੱਧਰ ਆ ਜਾ।
ਪਾਰਟੀ ਬਦਲ ਲਾ।
ਆਂਦਾ ਆਂਦਾ ਹਾਂ, ਹਲੇ ਸਿੱਖ ਲੈ, ਸਿੱਖ ਲੈ, ਹਲੇ ਸਿੱਖ ਲੈ, ਹਲੇ ਮਾੜੇ ਮੋਟੇ ਥੋੜੇ ਮੋਟੇ ਆਪਣੇ ਸਿੱਖ ਲੈ, ਗੁਣ ਲੈ ਲੈ ਹੋਰ ਥੋੜਾ ਜਿਹਾ ਥੋੜਾ, ਫਿਰ ਆਪਣੇ ਨੂੰ ਆਉਣਾ ਆਪਣੇ ਕੋਲੇ।
ਗੁਣ ਲੈ ਲਾ ਹੋਰ। ਕਿਤੇ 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 ਸਾਡੀ ਕੋਈ ਮੱਖੀਆਂ ਬਣਾ।
ਆਂਦਾ ਇਹਨੂੰ ਸਾਰੀਆਂ ਪੱਕੀਆਂ ਅੰਦਰ ਕਰਾ ਦਵਾਂ। ਠੀਕ ਹੈ, ਉਹ ਠੀਕ ਆ ਹੁਣ
ਆਈ ਆਇਆ ਵਿੱਚ ਲੇਟ ਚੱਲੀਏ।
ਇਹਨੂੰ ਮਿਲਾ ਕੇ ਦੇਖ ਚਾਚਾ ਨੂੰ ਮੰਨਦਾ।
ਪੂਰੀ ਨੇ ਮੈਨੂੰ ਆਂਦੀ ਤੂੰ ਪਿੱਛੇ।
ਜਾ ਹੁਣ
ਆ ਮੰਨੇ ਨਾ, ਕਹਿੰਦਾ ਹਾਂ ਤਾਂ ਸਰੀਲਾ ਤਾਂ ਮੈਂ ਫਿਰ ਆਇਓ ਲਾਉਂਦਾ।
ਬਸ ਸਿਰੇ ਲਾ ਤਾਂ ਤੂੰ ਘੋੜੇ ਵੀ ਲਿਆਉਣੇ ਆ। ਦੂਏ ਨੇ ਸੈਲਰ ਇੱਕ ਲਾਇਆ, ਸੈਲਰ ਇੱਕ ਲਾਇਆ, ਸੈਲਰ ਇੱਕ ਲਾਇਆ ਇਹਨਾਂ ਨੇ,
ਅਰਜਨ ਦਾ ਉਹ ਤਾਂ ਖੜਾ ਅਰਜਨ ਦੇ ਬਰਾਬਰ ਲੱਗਦਾ।
ਦੋ ਲਾਉਣੇ ਇਕੱਠੇ ਇਕੱਠੇ।
ਦੋ ਲਾਉਣੇ ਆ।
ਬਸ ਫਿਰ ਠੀਕ।
ਠੀਕ ਹੈ ਮਾ, ਠੀਕ ਹੈ, ਤੂੰ ਆਪਣਾ ਜਾ ਕੇ ਬੋਲੀ ਬਿਸਤਰਾ ਆ ਜਾ
ਬਦਲ ਲਾ ਪਾਰਟੀ।
ਬਦਲ ਲਈ ਬਸ।
ਉਹ ਮੋਟਰਸਾਈਕਲ ਖੜਾ ਬਾਹਰ ਉਹਨੂੰ ਲੰਘ ਜਾਓ।
ਆ ਜਾ ਇਹਦੇ ਪਰੇ ਚੱਲਦੇ ਆ ਜਾ, ਨਾਲੇ ਗੇੜਾ ਦੇ ਆ।
ਹਾਂ, ਮੈਨੂੰ ਦੇ ਦੇ ਚਲਾ ਨੂੰ ਆਪਣਾ।
ਚੱਲ ਚੱਲ ਲੈ ਜਾ। ਓਏ ਤੇਲ ਨਹੀਂ ਹੈਗਾ ਤੇ ਉਹ ਤੇਲ ਨਹੀਂ ਹੈਗਾ ਮੋਟਰਸਾਈਕਲ 'ਚ।
ਉਹ ਟਰੈਕਟਰ ਲੈ ਕੇ ਚੱਲੇ।
ਟਰੈਕਟਰ ਤੇ ਚੱਲੇ ਆ, ਮੈਨੂੰ ਕਿਹੜਾ ਦੇ ਦੀ ਗੱਲ।
ਕਿਹੜਾ ਕਿਹੜਾ ਕੋਈ ਨਹੀਂ, ਇੱਥੇ ਮਗਰਾੜ ਤੋਂ ਪੈਣਾ
ਓਏ, ਜੇ ਕੁੰਡਾ ਲੱਗਿਆ ਹੋਇਆ ਨਾ ਬਾਹਰ ਖੜਾ ਕੇ ਇਹਨੂੰ ਭੇਜ ਦੀ ਅੰਦਰ ਇਹ ਚੱਕ।
ਓ ਮੋਟਰਸਾਈਕਲ ਕਰਦੇ ਲਾਗ।
ਨਹੀਂ ਆ। ਮੈਂ ਤਾਂ ਥੋੜੋ ਜਾਣਾ ਹੀ ਜਾਊਗਾ।
ਨਾ ਜੇ ਟਰੈਕਟਰ ਵੜਦਾ ਖੁੱਲਾ ਗੇਟ ਅੰਦਰੇ ਲੈ ਜੀ।
ਓਏ ਮੋਟਰਸਾਈਕਲ ਰੋਡ ਤੇ ਪਿੱਛੇ ਮੋਟਰਸਾਈਕਲ ਹੈ।
ਆ ਢਿੱਲਾ ਜਿਹਾ ਖੋਲ ਦੇ, ਇੰਨੇ ਨੂੰ ਮੈਂ ਆ ਗਿਆ ਮੈਂ। ਦੂਗਾ ਚੜਿਆ ਆ ਜਾ ਆਉਂਦਾ ਹੁਣ ਉਹਨਾਂ ਕਹਿੰਦਾ ਮੈਂ ਮੇਰੇ ਤੇ ਜੋਰ ਲੱਗਣਾ ਨਹੀਂ, ਮੇਰੇ ਤਾਂ ਘੋੜਾ ਹੈ।
ਮੈਂ ਲੱਗਣਾ ਨਹੀਂ, ਮੈਂ ਤਾਂ ਪੰਪ ਨਹੀਂ ਕਰ ਸਕਦਾ, ਇੱਕ ਹੱਥ ਲਾਉਣਾ ਮੈਂ ਤਾਂ।
ਲੈ ਸੁਣ ਲੋ, ਬਿੰਦਰ ਨੂੰ ਮਾਰ ਲਾ ਦਿੱਤਾ।
ਬਿੰਦਰ ਨੂੰ ਤਾਂ ਫੋਨ ਕਰ ਲੈ ਯਾਰ। ਬਿੰਦਰ ਨੂੰ ਫੋਨ ਕਰ।
ਸੁੱਖ ਨਾਲ ਭਾਰੇ ਵੀ ਚੰਗੇ ਆ ਬਾਈ ਇਹ।
ਹਾਂ, ਭਾਰੇ ਐ ਬੰਦੇ ਕਿਹੜੇ ਰਹਿ ਗਏ ਹੁਣ?
ਭਾਰੇ ਵੀ ਸੋਹਣੇ।
ਆਉਂਦਾ 25 ਪੈਸੇ ਆਓ, 50 ਪੈਸੇ ਆਓ, ਅਸੀਂ ਰੁਪਏ ਰੁਪਏ ਲਾ ਲਾ।
60 5 ਰੁਪਏ ਤੁਸੀਂ ਲਾ ਲਓ, ਇਹ ਦੱਸ ਦਿਓ ਜੀ। ਕਰ ਲੈ ਯਾਰ ਬਿੰਦਰ ਨੂੰ ਫੋਨ।
ਨਾ ਹੁਣ ਪਲਾਨ ਕਿੱਦਾਂ ਵੀ ਕੀ ਕਿਵੇਂ ਖਿੱਚਣਾ ਤੇ
ਪਿੱਛੇ ਜਾਣੇ ਆ ਯਾਰ, ਪਿੱਛੇ
ਹਾਂ,
ਖਿੱਚ ਕੇ
ਫਾਲੇ ਚਲੇ ਗਏ ਇਹ।
ਥੱਲੇ ਤੇ ਤਾਰ ਦਿੰਦੇ।
ਖਿੱਚ ਕੇ।
ਬਸ ਫੇਰ ਇਹ ਟੇਢੇ ਕਰ ਲੈਣੇ, ਫੇਰ ਖੜੇ ਕਰ ਦੇਣੇ, ਟਰੈਕਟਰ ਗਾਹਾਂ ਤੋਰਨਾ, ਟਰੈਕਟਰ ਨੂੰ ਪਾ ਲਾ ਵੀਰ ਪਹਿਲਾਂ।
ਅੱਛਾ,
ਪਹਿਲਾਂ ਇਹਨੂੰ ਪਿੱਛੇ ਨੂੰ ਤਾਂ ਕਰੋ।
ਪਿੱਛੇ ਨੂੰ ਤਾਂ ਕਰ ਲੈਣਾ ਤੂੰ, ਟਰੈਕਟਰ ਦਾ ਪਾ ਲਾ ਪਹਿਲਾਂ, ਫਿਰ ਟਰੈਕਟਰ ਗਾਹਾਂ ਤੋਰਨਾ ਪੈਣਾ ਹੈ ਸਪਰਿੰਕਲ ਸਟੈਂਡ ਕਰਕੇ।
ਉਹ ਬੜੇ ਖਿੱਚ ਕੇ ਪਾਓ ਐ ਨੂੰ, ਡਰਾਈਵਰ ਐ ਨੂੰ ਖਿੱਚ ਕੇ ਪਾਓ,
ਪੈ ਜੂ ਵੀਰ, ਪੈ ਜੂ।
ਖਿੱਚ ਕੇ ਪੈਣਾ ਇਹਨੂੰ। ਟਰਾਲਾ ਖਿੱਚੋ ਐ ਨੂੰ, ਖਿੱਚੋ ਸਟੈਂਡ ਦਾ ਸਟੈਂਡ ਚੱਕ ਕੇ ਸਹਿਜੋ ਪਵਾ ਇਹਨਾਂ ਦੇ।
ਪੰਜ ਉੱਤਰ ਥੱਲੇ ਲੱਗ ਗਿਆ, ਸਟਾਰਟ ਕਰ ਲਾ।
ਉਹ ਫਾਲੇ ਇਹ ਵੇਚਣੇ ਆ,
ਫਾਲੇ 2 ਦਿਨ
ਕਹਿਣਾ ਵੀਡੀਓ ਚ ਕਰਨਾ ਕਿ ਲੈਣੇ ਕਿਸੇ ਹੋਰ ਲੈਣੇ ਆ?
ਉਹ ਬੰਦੇ ਉਰੀ ਲੈਣੇ ਵਾਲੇ ਆ ਬਹੁਤ, ਮੈਂ ਇਹਨਾਂ ਨੂੰ ਅੱਜ ਕਲੀਅਰ ਕਰ ਲੈਣਾ, ਨਹੀਂ ਬਾਹਰ ਵੇਚ ਦੇਣੇ ਆਪਾਂ ਨੇ ਇਹ ਬਸ। ਪੰਮਾ ਕਹਿੰਦਾ ਲੈਣੇ ਨਹੀਂ।
ਕੀ ਆ ਰਹੀ ਹੈ?
ਟਰੈਕਟਰ ਵੀ ਫੜ ਕੇ ਦੇਖ ਕਿੰਨੇ ਆ।
ਆਈ ਟਰੈਕਟਰ ਤੇ ਕਿੰਨੇ ਟਰੈਕਟਰ
ਕਿੱਥੇ ਨੂੰ ਆਉਂਦੇ ਆ? ਸਟੈਂਡ ਚੱਕ ਲੈ, ਸਟੈਂਡ ਉਹ ਸਟੈਂਡ ਅੰਦਰ ਲਾ ਦੇਣਾ ਟਰਾਲਾ
ਚੱਕ ਚੱਕ ਦੇ।
ਨੰਬਰ ਚੱਕ ਲੈ ਮਾੜਾ ਜਿਹਾ।
ਚੱਲ ਗਿਆ।
ਚਲੋ ਲਾ ਧੱਕਾ ਲਾਓ।
ਚਲੋ ਤਾਂ ਆ ਜਾ ਤੂੰ, ਆ ਫੜ।
ਹੁਣ ਖਲਾ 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 ਖਲਾ
ਚੱਕ ਦੇ ਸਾਹਿਬ।
ਨਹੀਂ ਨਹੀਂ ਨਹੀਂ, ਹਲੇ ਪਿੱਛੇ ਕਰੋ ਥੋੜਾ ਜਿਹਾ ਇਹਨੂੰ, ਪਿੱਛੇ ਕਰੋ ਹੋਰ।
ਚੱਕ ਉੱਪਰ ਹੋ ਚੱਕ।
ਚੱਕ ਹੁਣ ਓਏ
ਆ ਚੱਕਾ
ਟੇਢੇ ਹੋ
ਉਹ ਅੱਚ ਵੀਰ, ਉਹ ਅੱਚ ਵੀਰ, ਉਹ ਅੱਚ ਵੀ ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ।
ਇਹ ਕਰ
ਇੱਕ ਮਿੰਟ, ਇੱਕ ਮਿੰਟ, ਚਾਹੀਦਾ।
ਛੱਡ ਦੇ ਅੱਗੇ ਤੂੰ।
ਚੱਲ ਉੱਪਰ ਪਟਾ ਦੀ ਹੁਣ।
ਬਸ ਲੱਗ ਗਏ। ਨਹੀਂ ਨਹੀਂ, ਪਟਾਣੇ ਨਹੀਂ, ਖੜਾਉਣੇ ਆ ਇਹ, ਖੜਾ ਲਓ ਬਸ।
ਨਾ ਨਾ ਐ ਫੜ, ਬਾਹਰ ਫੜ ਲਓ,
ਆਏ ਟਰੈਕਟਰ ਕਹਾਂ ਕਰੋ।
ਉਹ ਟਰੈਕਟਰ ਵੀ ਕਿਆ ਐ ਘੁੰਮ ਜਾਣੇ, ਬਸ ਆ ਦੇ ਲੈ।
ਫੜ ਲਓ ਰੀ।
ਉਹ ਆ ਜਾ ਥੱਲੇ ਆ ਜਾ।
ਘੇਰਿਓ ਨਾ, ਹੌਲੀ ਹੌਲੀ ਤਾਰਨੇ ਆ।
ਉਹ ਸੱਚ ਬੱਜਰਾ
ਚਾਰ ਦੇ ਫੇ ਛੱਡ ਦੇ, ਸਿਖਾ ਫੜਿਆ ਤਾਂ ਮੈਂ ਹੇਠਾਂ ਜਾ ਦੌੜ ਕੇ
ਛੱਡ ਦੇ ਤੂੰ, ਖੜੇ ਅਸੀਂ ਉਈਓ ਥੱਲੇ ਆ ਜਾ।
ਆਏ ਸਾਰੀ ਕੀ ਗੱਲ। ਚਲੋ ਚਲੋ, ਹੌਲੀ ਹੌਲੀ।
ਜੱਗੇ ਇੱਧਰ ਆ ਜਾ ਤੂੰ ਵੀ।
ਤੇ ਖਿੱਚੋ ਪਿੱਛੇ ਨੂੰ ਕਹੇ ਥਾਲੇ,
ਆਉਣ ਜਾ, ਆਉਣ ਜਾ, ਵਜਨ ਲਾ ਦੇ ਸਾਹਮਣੇ ਨਾ।
ਕਰ ਦਿਓ।
ਪਿੱਛੇ ਨੂੰ ਕਰੋ, ਪਿੱਛੇ ਅੱਗੇ ਪਿੱਛੇ ਦੇਖੋ।
ਇਹ ਚੱਕ ਲੈ।
ਮੈਂ ਕਹਿੰਦਾ ਜਾਣੀ ਜੀ।
ਉਹ ਫੜਾ ਦੇ ਬਾਈ।
ਫਰਕ ਨਹੀਂ ਪਿਆ। ਉਹ ਕਰਿਆ ਉਧਰ ਉਹਦਾ ਕਿਆ ਪੈਣਾ, ਟਰੈਲਾ ਦੇਖ ਲੈ ਕਿੰਨਾ ਲੰਬਾ।
ਆਓ ਫਿਰ।
ਐਂ ਤਾਂ ਵਿੱਚ ਫਸਾਇਆ ਵੀ, ਉਹਦੀ ਹੁੱਕ ਫਸਾਈ ਵੀ ਐ।
ਆਏ ਉੱਲਣ ਲੱਗ ਕੇ ਸਰ ਲਿਆ।
ਲੋ ਭਾਈ, ਆਹ ਫਾਲੇ
ਲੈ ਭਾਈ।
ਇਹ ਪਹਿਲਾਂ ਦਿਖਾਇਆ ਤੇ ਆਪਾਂ ਵੀਡੀਓ 'ਚ ਆਪਾਂ ਦੇ ਕੇ ਆਏ ਤੇ ਹਨਾ। ਫਾਲੇ ਤਾਂ ਹੋ ਜੀ ਪਏ, ਚਲਾਇਆ ਨਹੀਂ ਯਾਰ।
ਚਲਾਏ ਨਹੀਂ ਬਾਈ।
ਫਾਲੇ ਜਮੇ ਨਵੇਂ ਫਾਲੇ ਪਏ ਆ।
ਬਾਹਰੇ ਖੜ ਕੇ ਉਹ ਹੋਇਆ ਇਹ।
ਆ ਲੈ।
ਰੰਗ ਜਿਹਾ ਬਾਹਰੇ ਹੋ ਜਾਣਾ।
ਅੰਦਰ ਨਹੀਂ ਨਾ ਲੱਗਿਆ।
ਜਾਜੀ ਲੱਗੀ ਉਹ ਖੜੀ ਤੇ।
ਜੰਗ ਵੀ ਲੱਗੀ ਆ, ਮਿੱਟੀ ਪਈ ਵੀ ਉੱਪਰ।
ਧੋਤੇ ਹੀ ਨਹੀਂ ਹੈਗੇ।
ਤੋਤੇ ਨਹੀਂ ਆਏਗੇ ਬਾਈ ਨੇ ਫਿਰ।
ਲਿਆ ਇੱਥੇ ਸਾਲਾ ਗਿੱਲਾ ਹੋਣਾ, ਮੈਂ ਹੁਣ ਧੋ ਦੇਣੇ ਤੇ ਨਹੀਂ ਇਹਨੇ ਗਿੱਲਾ ਹੋ ਜਾਣਾ। ਫੇਰ ਧੋ ਦਿੰਦੀ ਤੇ ਪਾਉਣੇ ਹੀ ਅਸੀਂ ਹੁਣ, ਅਸੀਂ ਪਾਉਣੇ ਆ ਉਹਦਾ ਮਗਰ।
ਉਹ ਉੱਥੇ ਬਸ ਫਿਰ ਠੀਕ ਆ।
ਉੱਥੇ ਬਾਹ ਕੇ ਆਉਣਾ, ਕੰਪਿਊਟਰ ਕਰਕੇ ਆਉਣਾ ਅਸੀਂ।
ਫਿਰ ਧੋ ਜਾਣੇ ਆਪੇ ਨੇ।
ਹਾਂ, ਉਹਦੇ ਬਾਅਦ ਧੋ ਦੂੰਗੇ।
ਤਾਂ ਪਾ ਫਿਰ ਹੁਣ ਮੜੇ ਜੀ ਪਤਾ ਪੱਠ ਜੀ ਘਮਾਓ, ਟਰੈਕਟਰ ਦਾ ਬੈਗ ਲਾਈਓ ਉੱਥੇ ਲਿਆ ਕੇ ਉਧਰਲੀ ਗਲੀ ਚੋਂ।
ਯਾਰ ਲਾਉਣੇ ਨਹੀਂ ਮਾੜਾ ਜਿਹਾ ਐਂ ਪਿੱਛੇ ਘੁਮਾ ਲਾ, ਉਰੀ ਪੈ ਜਾਣੇ।
ਬੈਗ ਕਿੱਥੇ ਲਾਉਣਾ ਤੂੰ?
ਹਾਂ।
ਉਹ ਟਰਾਲਾ ਬੈਗ ਲਾਉਣਾ ਅੰਦਰ ਉਹ ਸਾਹਮਣੇ,
ਫਿਰ ਟਰਾਲਾ ਖੜਾ ਰਹਿੰਦੇ ਦੇ
ਟਰਾਲਾ ਕਿੱਥੇ ਬੈਗ ਲਾਉਂਗਾ ਤੂੰ?
ਉਹ ਸਾਹਮਣੇ ਲਾਉਣਾ ਬੈਗ।
ਤੇ ਲਾ ਦੇ।
ਅੱਠ ਫਾਲੇ ਮੜੇ ਘਮਾਓ ਪਾਸਾ, ਮੈਂ ਟਰੈਕਟਰ ਘੁਮਾ ਕੇ ਲਿਆਊ, ਉੱਥੇ ਬੈਗ ਲੈ ਕੇ ਕਿੱਥੇ ਲਾ ਕੇ ਲੱਗ ਜਾਣਾ।
ਉਹ ਟਰਾਲਾ ਕਿੱਥੇ ਬੈਗ ਲਾਉਂਗਾ ਤੂੰ? ਉਹਦੇ ਫਾਲੇ ਪਾ ਤੂੰ।
ਤੂੰ ਖੜਾ ਰਹਿੰਦੇ ਆ ਲੈਕਣੇ ਇਹਨੂੰ
ਹਾਂ, ਬਾਅਦ ਚੋਂ ਕਰੀ ਜਾਈ।
ਟਰਾਲਾ 18 ਫੁੱਟਾ ਕਿਤੇ ਛੇਤੀ ਮੁੜ ਜਾਣਾ ਯਾਰ।
ਫਾਲੇ ਐ ਘੁਮਾ ਕੇ ਟਰੈਕਟਰ ਪਾ ਲਾ ਬਸ।
ਸਾਰਾ ਕੁਝ ਚੱਕਣਾ ਪੈਣਾ ਔਰ ਤੇ ਮੋੜ ਮੋਟਰਸਾਈਕਲ।
ਉਰੇ ਥੋੜਾ ਮੋੜਨੇ ਆ।
ਐਂ ਤਾਂ ਲੈ ਕੇ ਆਉਂਗਾ ਬੈਗ ਤੂੰ।
ਟਰਾਲਾ ਉਹ ਉੱਥੇ ਮੋੜਨੇ ਨੂੰ ਫਿਰਦਾ ਇਹ।
ਟਰਾਲਾ ਉਰੇ ਖੜਾ ਤੂੰ।
ਬਾਹਰ ਆਹੋ।
ਪਰਚੀ ਆਉਣੇ ਵਾਲੀ ਇੱਕ ਅੱਧੀ।
ਘਮਾ ਇਹਨੂੰ ਇੱਧਰ ਨੂੰ ਯਾਰ,
ਆਈ ਵੀ ਉਹ ਹੈ ਕੱਲ ਭਈਆ ਨਾ।
ਟਾਇਰ ਆ ਖੋਲ।
ਇੱਧਰ ਨੂੰ ਖਿੱਚੋ ਫਿਰ।
ਮੈਂ ਟਾਇਰ ਉਹਦਾ ਖੋਲ ਲਿਆ, ਬੈਠਾ ਖੜਾ।
ਇੱਧਰ ਨੂੰ ਜਾ ਯਾਰ, ਪਰਾਂ ਪਾਸਾ ਹੋ ਜਾਣਾ।
ਟਰੈਕਟਰ ਖੋਲ।
ਚੱਲ ਬੰਚ ਖਲਾ ਓਏ।
ਉਹਦੀਆਂ ਪਿੰਨਾਂ ਨਹੀਂ ਹੈਗੀਆਂ ਡੰਡੇ ਦੀਆਂ ਪਿੰਨਾਂ ਲਿਆਉਣੀ ਪੈਣੀਆਂ।
ਹਾਂ, ਉਹ ਰੱਖ ਹੀ ਲੈ ਕਰੋ।
ਉਹ ਲਿਆਉਂਦੇ ਆ ਟਰੈਕਟਰ ਪਤੇ।
ਦਿਮਾਗ ਹਿੱਲਿਆ ਵਾ ਸਾਲਿਆਂ ਦਾ।
ਉਹ ਫਿਰ ਤੂੰ ਜਦੇ ਕਹਿੰਦਾ ਉਹਨੂੰ
ਤੇ ਡੰਡੇ ਦੀ ਬੰਦਾ ਕਿਹੜੇ ਹੈਗੀਆਂ
ਡੰਡੇ ਦੀ ਕਹਿਣਾ ਮੈਂ, ਉਹ ਚ ਪਈਆਂ ਟਰੈਕਟਰ 'ਚ।
ਆਉਂਦੇ ਕਿਹੜੇ ਪਿੰਡ ਹੈਗੀਆਂ?
ਘਰ ਜਾ ਬਾਪੂ, ਨਾਲੇ ਡੰਡੇ ਦੀਆਂ ਪਿੰਨਾਂ ਕਰ ਲਿਆ,
ਹਾਂ ਹਾਂ,
ਨਾ ਰੂਟਾ ਵਾਲੀਆਂ।
ਨਾਲੇ ਇਹਦੀਆਂ ਬਰੂਡਾ ਵਾਲੀਆਂ ਚੱਕ ਕੇ ਲਿਆ, ਤਾਂ ਹੀ ਪੈਣੇ ਇਹ।
ਫਿਰ ਉਹਦਾ ਕੱਲ ਘੁਮਾ ਤਾ ਲਾਓ ਹੁਣੀ ਨੂੰ।
ਕਮਾ ਲੈਣੇ ਤੂੰ ਜਾ ਪਹਿਲਾਂ ਬਾਅਦ ਕਮਾ ਲੈ, ਫਿਰ ਦੇਖਦੇ ਦੋ ਹੱਥ।
ਨਾਲ ਨਾਲ ਲਾ ਮਾਰ ਬਹੁਤ ਨਾਲ ਲਾ ਉਹ ਸਾਡੀ ਕੀ ਆ ਯਾਰ।
ਤਾਂ ਖਾ ਟਾਈਮ ਖਾਊਗਾ ਇਹ।
ਟਾਈਮ ਇੱਕ ਘੰਟਾ ਲੱਗਣਾ ਇਹਨੂੰ, ਇੱਕ ਘੰਟਾ ਡੇਢ ਘੰਟਾ ਲੱਗੂਗਾ।
ਆਹੋ, ਉੱਥੇ ਦੇ ਨਾਲੇ ਗਿਰੀ ਜਾਂਦਾ ਫਿਰ ਬਰਾਬਰ ਤਾਂ ਹੋਣਾ ਐਂਡ ਜਾ ਕੇ ਉਹਨੇ।
ਵਾਹੋ, ਫਿਰ ਆਹ ਉੱਚਾ ਦੇਖਤਾ ਸੀ ਕਿੰਨਾ, ਉਹ ਗੱਭੇ ਦੂਗਾ ਸਾਈਡਾਂ ਸਾਰੀ ਉੱਚੀਆਂ ਜੀ।
ਪਹਿਲਾਂ ਮੋਟਾ ਮੋਟਾ ਚੱਕਦਾ, ਫਾਲੇ ਮਾਰ ਕੇ ਚੱਕ ਦੂੰਗਾ।
ਆਹੋ, ਪਹਿਲਾਂ ਚੱਕ ਦੇ ਮੋਟਾ ਮੋਟਾ।
ਆ ਵੀ ਲਿਆਂਦਾ ਫਾਲੇ ਵਾਲਾ ਵੀ।
ਹੋਰ ਲਿਆਂਦਾ ਲਿਆਂਦਾ ਗਏ ਲੈ ਜੇ ਬਾਹ ਬਾਉਣਾ ਪੈ ਗਿਆ ਇੱਕ ਵਾਰੀ। ਹੈ ਤਾਂ ਵੈਸੇ ਪੋਲਾ ਹੈ ਨਾ, ਰਿਸੜੀ ਜ਼ਮੀਨ ਹੈ,
ਮੈਂ ਤਾਂ ਬੋਲਿਆ ਹੀ ਆ।
ਨਿਕਲ ਸਕਦੀ ਕੈੜੀ ਥੱਲੇ।
ਸਵਾ ਫਾਲੇ ਮਾਰ ਕੇ ਵਧੀਆ ਨਿਕਲਣੀ ਆ।
ਆਹੋ, ਜੇ ਹੁਣ ਟਾਇਟ ਨਿਕਲਿਆ ਥੱਲੇ ਫਿਰ ਫਾਲੇ ਮਾਰ ਦੂੰਗੇ, ਜੇ ਖਿੱਚੀ ਗਿਆ ਤਾਂ ਠੀਕ ਹੈ। ਹੋ
ਨਾ ਫਾਲੇ ਮਾਰਦਾ ਵਧੀਆ, ਜ਼ਿਆਦਾ ਉਗੜ ਦੁੱਗੜ ਜਾਂਦਾ।
ਗੰਨਾ ਬਹੁਤ ਫੁੱਟਿਆ ਕਰਕੇ ਤੂੰ ਪਰਲਾ ਨਜ਼ਾਰਾ ਲੈਂਦਾ ਪਾ ਗੰਨੇ ਬਹੁਤ ਫੁੱਟਿਆ।
ਆ ਵੀ ਗੰਨਾ ਚੰਗਾ ਫੁੱਟਿਆ ਹੋਇਆ ਲੈ।
ਆਹ ਉਹ ਪਰਲਾ ਦੇਖੀ ਕਿੱਦਾਂ ਲੱਗੇ ਸਾਈਡ ਜਾਂਦਾ
ਫੁੱਟਿਆ ਤੇ ਕਿੱਦਾਂ ਗੰਨਾ?
ਪੂਰਾ ਫੁੱਟਿਆ।
ਆਹ ਸਾਈਡ ਉੱਚੀ ਹੈ ਜ਼ਿਆਦਾ। ਟਾਇਰ ਦਾ ਉੱਪਰ ਚੱਕੀ ਫਿਰਦਾ ਹੈ, ਟਾਇਰ ਦਾ ਉੱਪਰ ਚੱਕੀ ਫਿਰਦਾ।
ਟਾਇਰ ਜਿਹੜਾ ਤਾਂ ਆਊਗਾ ਜੇ ਬਰਾਬਰ ਹੋਊਗਾ। ਉਰੇ ਆਇਆ ਲੈ, ਉਰੇ ਹੇੜੀ ਮਿੱਟੀ ਨੇ।
ਹਾਂ, ਸਾਈਡਾਂ ਹੀ ਉੱਚੀ ਹੈ ਜਾਂ ਆਹ ਸਾਈਡ ਉੱਚੀ ਜ਼ਿਆਦਾ, ਆਹ ਸਾਈਡ ਉੱਚੀ ਹੈ, ਤਿੰਨ ਸਾਈਡਾਂ ਜ਼ਿਆਦਾ ਉੱਚੀ ਹੈ।
ਕੱਢ ਦੇਣਾ ਘੰਟਾ 2 ਘੰਟੇ ਲੱਗ ਜਾਣੇ।
ਤਾਂ ਕਿਤੇ ਨਹੀਂ ਹੁਣ ਲੱਗਣ ਦੀ ਤਾਂ ਲੱਗਦਾ।
ਬਰਾਬਰ ਦਾ ਹੋ ਜੂ ਖੇਤ।
ਹਾਂ,
ਬਰਾਬਰ ਹੋਏ ਦੀ ਗੱਲ ਬਣਨੀ ਆ, ਬਿਨਾਂ ਬਰਾਬਰ ਹੋਏ ਦੀ ਗੱਲ ਨਹੀਂ ਬਣਨੀ।
ਖੇਤ ਨੇ ਵੀ ਇਹ ਖੇਤ ਨੇ ਵੀ ਕਹਿਣਾ ਆ ਵੜਿਆ Malkeet Bai ਦੇ ਚ ਵੀ ਹੁਣ ਮੇਰੀ ਜ਼ਿੰਦਗੀ ਬਣ ਜੂਗੀ।
ਹਾਂ
ਭਾਂਤ ਭਾਂਤ ਦੇ ਕੱਖ ਹੁੰਦੇ ਸੀ ਇਹਦੇ ਚ, ਕਸਸਰਾ ਜਿੰਨਾ ਕਹਦੇ ਉਨਾ।
ਹਾਂ, ਹੁਣ ਇੱਕ ਪਾਸੇ ਤਾਂ ਹੈ ਕੰਮ, ਹੁਣ ਇੱਕ ਪਾਸੇ ਤਾਂ ਹੋਇਆ ਕੰਮ।
ਇੱਕ ਪਾਸਾ ਤਾਂ ਹੋ ਜੂ ਹੁਣ, ਠੀਕ ਨੀ? ਇਹ ਤਾਂ ਲੁਕ ਮਚਾਈਆਂ ਖੇਲਣ ਲੱਗਿਆ ਵਾ ਗਲੀ ਹਲੇ।
ਫਿਰ ਉਹਦਾ ਆਪਣਾ ਸੈਟਿੰਗ ਕਰਨੀ ਉਹਨੇ।
ਉੱਧਰ ਤੇ ਆਏ, ਇੱਧਰ ਤੇ ਆਏ ਜੋੜ ਲੈਂਦਾ, ਉੱਧਰ ਤੇ ਆਏ ਜੋੜ ਲੈਂਦਾ।
ਉਹਨੇ ਸੈਟਿੰਗ ਆਪ ਨੂੰ ਦੇਖ ਕੇ ਕਰਨਾ ਆਪਣਾ। ਉਹ ਲੱਗਦਾ ਹਲੇ ਕਿਹੜੇ ਨੇ ਸਾਰਾ ਵਾਹ ਲਿਆ।
ਇਹਨੇ ਪਹਿਲਾਂ ਚੱਕ ਦੀ ਸਾਈਡ ਹੈ, ਸਾਈਡ ਹੀ ਚੱਕੂਗਾ ਹਲੇ ਪਹਿਲਾਂ ਪਹਿਲਾਂ।
ਉਹ ਬਾਈ ਜਿੱਥੇ ਜ਼ਿਆਦਾ ਉੱਥੇ ਲੈ ਕੇ ਆਉਂਦਾ ਇਹ ਗੱਭੇ ਗੇਰਦਾ।
ਹਾਂ,
ਉਹ ਦੇਖੀ ਜਿੱਥੇ ਟੋਆ ਉੱਥੇ ਗਿਰਨਾ ਨਾ, ਆ ਲੱਗ ਟਾਇਰ ਥੱਲੇ ਆ, ਉਹ ਗਿਰਨਾ ਸ਼ੁਰੂ ਹੋ ਗਿਆ। ਲੈ ਚੱਲ ਖਤਮ।
ਆਪਣੇ ਆਪ ਹੀ ਛੱਡ ਦਿੰਦਾ ਇਹ ਤਾਂ, ਆਪਣੇ ਆਪ ਹੀ ਛੱਡਦਾ, ਆਪਣੇ ਆਪ ਹੀ ਛੱਡਦਾ।
ਆਪਣੇ ਆਪ ਹੀ ਛੱਡਦਾ, ਉਹ ਥੋੜੀ ਛੱਡਦਾ। ਇਹ ਤਾਂ ਬਸ ਉੱਥੇ ਲਿਆਉਂਦਾ ਬਾਬਾ ਭਰ ਕੇ। ਇਹਦਾ ਕੰਮ ਚਲਾਉਣਾ ਬਸ, ਜਿੱਥੇ ਮਿੱਟੀ ਜ਼ਿਆਦਾ। ਇਹ ਆ ਦੇਖ, ਇਹ ਟਾਇਰ ਚੱਕੋਗੇ, ਚੱਕ ਇਹਨੇ ਉਹ ਚੱਕੋ ਟਾਇਰ ਲੈ
ਇਹ ਅਲੱਗ ਆ, ਇਹ ਵਾ ਉੱਥੇ ਘੁਸ ਜਾਣਾ ਇਹਨਾਂ ਵਿੱਚ, ਘੁਸ ਗਿਆ।
ਉਧਰ ਲੈਵਲ, ਉਹ ਚੱਕ ਲੈ।
ਹਾਂ
ਉਹ ਮਿੱਟੀ ਪੂਰੀ ਹੋ ਗਈ, ਫੁੱਲ ਹੋ ਗਈ ਮਿੱਟੀ, ਮਿੱਟੀ ਫੁੱਲ ਭਰ ਹੋ ਗਈ। ਹੁਣ ਇਹ ਹੌਲੀ ਹੱਥ ਤਾਰ ਦੇਣੀ ਉਰੇ।
ਹਾਂ
ਫੁੱਲ ਹੋਏ ਟਾਇਰ ਚੱਕ ਹੁੰਦੇ ਉਹਦੇ।
ਹਾਂ ਹਾਂ,
ਜਿੱਥੇ ਘੱਟ ਹੁੰਦੀ ਉੱਥੇ ਟਾਇਰ ਲਾ ਲਾ ਜਾਂਦਾ ਫਿਰ।
ਆਹ ਤਾਂ ਕੰਮ ਲੋਟ ਹੈ। ਤੱਤਰੇ ਕਰਨੇ ਨੂੰ ਸਾਲਾ ਜ਼ੀਰੋ ਲੇਬਰ ਕਰ ਦੇਣਾ ਇਹਨੇ।
ਕੰਮ ਤਾਂ ਸਾਰੇ ਲੋਟ ਆ, ਕੰਮ ਤਾਂ ਲੋਟੇ ਲੋਟ ਆ।